ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਰਹਾਲੀ, ਜ਼ਿਲ੍ਹਾ ਤਰਨਤਾਰਨ ਪੈਂਦਾ ਜੀ, ਤਹਿਸੀਲ ਪੱਟੀ। ਇਹਨਾਂ ਵੀਰ ਅੱਗੇ ਵੀਡੀਓ ਬਣਾਈ ਹੈ ਜੀ ਆਪਾਂ। ਅੱਜ ਵੀਰ ਇਹਨਾਂ ਕੋਲ ਕੋਈ ਚਾਰ ਪੰਜ ਲੱਖ ਵਿੱਚ ਝੋਟੀਆਂ ਸੇਲ ਹੈ ਜੀ, ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਹੈ, ਕੀ ਮਿਲਕ ਰਿਕਾਰਡ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ ਕਿੱਦਾਂ?
ਵਧੀਆ, ਠੀਕ ਠਾਕ ਵੀਰੇ।
ਚਲੋ ਕਿਵੇਂ ਚੱਲ ਰਿਹਾ ਕੰਮ ਜੀ?
ਵਧੀਆ ਚੱਲੀ ਜਾਂਦਾ ਵੀਰ ਜੀ।
ਕਿਉਂ ਮਾਲ ਪਿਛਲਾ ਆਪਣਾ?
ਹਾਂਜੀ, ਉਦੋਂ ਹੀ ਵੇਖਿਆ ਵੀਰੇ।
ਚਲੋ ਵਧੀਆ ਵਧੀਆ, ਮਾਲ ਸਹੀ ਆ ਤੇ ਬਾਕੀ ਰੇਟ ਥੋੜਾ ਜਾਇਜ਼ ਆ ਹਨਾ ਜੀ?
ਹਾਂਜੀ। ਨਹੀਂ, ਰੇਟ ਆਪਾਂ ਪੱਧਰਾ ਉਹਨਾਂ ਕੁ ਰੱਖੀਦਾ ਜਿੰਨਾ ਜਾਇਜ਼ ਚੱਲੀ ਜਾਂਦਾ ਵਾ।
ਹਾਂ ਬਿਲਕੁਲ ਜੀ, ਬਿਲਕੁਲ ਬਾਈ ਜੀ।
ਹਾਂਜੀ।
ਤੇ ਅੱਜ ਫਿਰ ਚਾਰ ਆ ਜੀ?
ਇਹ ਨਹੀਂ, ਅੱਜ ਉਹ ਝੋਟੀ ਅਜੇ ਪਾਉਣੀ ਨਹੀਂ, ਉਤਰਾ ਹੈ ਤੇ ਉਹ ਪਾਉਣ ਵਾਲੀ ਸੀ, ਅਜੇ ਪਾਉਣੀ ਨਹੀਂ, ਦੂਜੀ ਵਾਰ ਪਾਵਾਂਗੇ।
ਹਾਂ,
ਤੇ ਉਤਰਾ ਦੋ ਗੱਭਣਾ ਵਾ ਤੇ ਇੱਕ ਆ ਸੂਈ ਆ ਬੱਚੇ ਬਗੈਰ।
ਅੱਛਾ, ਚਲੋ ਦੱਸੋ ਫਿਰ ਇਹਦੇ ਬਾਰੇ ਦੱਸੋ ਪਹਿਲਾਂ।
ਹਾਂਜੀ। ਇਹ ਵੀਰ ਸੂਆ ਦੂਜਾ ਵਾ ਤੇ ਦੁੱਧ ਇਹਦੇ ਹੈਗਾ ਵਾ ਅੱਠ ਲੀਟਰ।
ਹਾਂਜੀ, ਅੱਛਾ ਅੱਠ ਕਿਲੋ ਦੁੱਧ ਆ, ਠੀਕ ਠੀਕ ਆ।
ਹਾਂਜੀ ਹਾਂਜੀ, ਮਹੀਨੇ ਡੇਢ ਮਹੀਨੇ ਸੂਈ ਹੈਗੀ ਆ। ਹਾਂਜੀ।
ਤੇ ਖੋਲੋ ਵੀ ਜੀ ਫਿਰ। ਲੋ ਜੀ ਅੱਠ ਕਿਲੋ ਦੁੱਧ ਆ, ਦੇਖੋ ਬਣੀ ਬੁਣੀ ਹੈ ਨੀਗਾ ਹਨਾ ਜੀ?
ਨਹੀਂ ਨਹੀਂ, ਬਣੀ ਨਹੀਂ,
ਹਾਂ
ਕੈਮਰੇ ਤੋਂ ਡਰਦੀ ਬੜੀ।
ਆ ਕਰ ਅੱਜ ਘੁਮਾ ਲਓ, ਇੱਥੇ ਘੁਮਾ ਲਓ, ਘੁਮਾ ਲਓ। ਉਹ ਚੁਆਈ ਜੋ ਠੀਕ ਹੈ ਬਿਲਕੁਲ ਬਾਈ ਜੀ,
ਮੈਂ ਨਾ ਵੀਰ ਜਿਸ ਤਰ੍ਹਾਂ ਰੂਹ ਮੇਰਾ।
ਠੀਕ ਆ। ਤੁਹਾਡਾ ਹੁਣ ਜੁਗਾੜ ਨਵਾਂ ਬਣਾਇਆ ਨਾ, ਸੋਹਣਾ ਬਣ ਗਿਆ ਵਧੀਆ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ ਫਿਰ।
ਇਹ ਵੀਰ ਜੀ ਪੰਜਾਹ ਪੰਜਾਹ ਚੋਂ ਦੋ ਛੋੜ।
ਹਾਂਜੀ ਪੰਤਾਲੀ ਜਾਣ ਦਿਓ,
ਨਹੀਂ, ਜ਼ਿਆਦਾ ਕੋਲੋਂ ਚੱਲ ਜਾਣੇ।
ਛਿਆਲੀ ਦੀ ਜਾਣ ਦਿਓ, ਆ ਜਾਓ ਚਲੋ।
ਚਲੋ ਛਿਆਲੀ ਦੇ, ਠੀਕ ਆ।
ਤੇ ਆਹ ਨੀਲੀ ਗੱਭਣਾ, ਇਹ ਕਿੰਨਾ ਟਾਈਮ ਲੈਂਦੀ ਜੀ?
ਹਾਂਜੀ, ਇਹ ਗੱਭਣ ਹੈ ਵੀਰੇ। ਇਹ ਵੀਰੇ ਅਜੇ ਲੈ ਜਾਊਗੀ, ਜ਼ਿਆਦਾ ਨਹੀਂ, ਕੋਈ ਅੱਠ ਦਸ ਦਿਨ ਖੜਦੀ ਆ।
ਅੱਠ ਦਸ ਦਿਨ ਲੈ ਜੂਗੇ।
ਹਾਂਜੀ, ਹਫ਼ਤਾ ਲੈ ਜਾਊ, ਉਹ ਤਰ੍ਹਾਂ ਤਾਂ ਹਾਜ਼ਰ ਆ ਪੂਰੀ।
ਹਾਂ ਹਾਂ
ਹਾਂਜੀ, ਦੁੱਧ ਤੇ ਚਲੋ ਅਗਲੇ ਤੇ ਕਹਿੰਦੇ ਚੌਦਾਂ ਪੰਦਰਾਂ, ਬਾਕੀ ਪਾਏ ਦਾ।
ਬਿਲ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਤੇ ਇਹ ਵੀ ਖੋਲੀ ਵੀਰ ਜੀ ਫਿਰ। ਲਓ ਜੀ ਇਹ ਵੀ ਦੇਖੋ ਕਰਾਂ ਦੀ ਆ ਦੇਖੋ ਨੀਲੀ ਆ ਗਈ ਨਾਲੇ ਪਿਓਰ। ਇਹ ਇੱਧਰ ਲੰਮੀ ਤੋਰੋ, ਦੇਖੋ ਜੀ ਕਰਾਂ ਸਾਰੀਆਂ ਨਿਸ਼ਾਨੀਆਂ ਨਾਲੇ। ਇਹ ਚੰਗੀ ਝੋਟੀ। ਠੀਕ ਆ, ਆ ਜਾਓ। ਆ ਦੇਖੋ ਜਰਾ। ਤੇ ਬਾਈ ਫਿਰ ਇਹਦੀ ਕੀਮਤ ਆ?
ਇੱਕ ਦਸ ਦੀ ਦੇ ਦਈਏ,
ਨਹੀਂ ਜੈ ਜੀ ਜਾਣ ਦੋ,
ਲੈਣ ਦੇਣ ਲੱਖ ਚੋਂ ਛੋੜ ਕਰਦਾ,
ਲੈਣ ਦੇਣੀ ਕਿੰਨੀ?
ਦੋ ਕਰਦਾ।
ਅਠਾਨਵੇਂ ਦੋਗੇ?
ਝੋਟੀ ਦਾ ਤੁਹਾਨੂੰ ਪਤਾ ਵੀਰ, ਇਹ ਪਹਿਲੀ ਗੱਲ ਜਿੰਨਾ ਆਪਾਂ ਮੁੱਲ ਕੀਤਾ ਉਹ ਤੋਂ ਵੱਧ ਦੀ ਹੋਈ ਹੈਗੀ ਏ।
ਹੋਰ ਜਾਣ ਦੋ।
ਹਾਂ ਨਾ,
ਹਾਂ ਨਹੀਂ ਬਈ ਛੋੜ ਹੀ ਕਰਨੀ ਪੰਜ ਸੌ, ਇਹ ਤੋਂ ਘੱਟ ਨਹੀਂ।
ਨਹੀਂ ਮੰਨਦੇ ਵੀਰ, ਦੱਸਾਂ ਕੀ ਕਰਦੇ ਬਾਅਦ ਚ, ਕੋਈ ਨਾ ਦਸ ਦਸ ਹਜ਼ਾਰ ਥੱਲੇ ਤੁਰਦੇ, ਵੀਹ ਵੀਹ ਥੱਲੇ ਤੁਰਦੇ।
ਵੇਖੋ ਜੀ ਤੁਹਾਨੂੰ ਬਾਤਾਂ ਨਾ ਦਿਓ ਤੁਹਾਨੂੰ ਵੀ ਹਨਾ, ਜਿਹਨੇ ਲੈਣੀ ਆ ਜਿਹਨੇ ਲੈਣੀ ਉਹਨੂੰ ਪਤਾ ਲੱਗ ਜਾਣਾ ਕਿ ਬਈ ਠੀਕ ਆ ਰੇਟ ਹਨਾ।
ਹਾਂਜੀ ਹਾਂਜੀ, ਉਹੀ ਗੱਲ ਆ, ਤਾਂ ਕਰਕੇ ਫਿਰ ਸੌਦਾ। ਹਾਂਜੀ ਹਾਂਜੀ, ਇਸੇ ਕਰਕੇ ਨਾ ਫਿਰ ਆਪ ਨੂੰ ਹੁੰਦਾ।
ਹਾਂਜੀ ਹਾਂਜੀ ਹਾਂਜੀ
ਇਹ ਸਤਾਨਵੇਂ ਦੇ ਦਾਂਗੇ।
ਸਤਾਨਵੇਂ ਹਜ਼ਾਰ ਦੀ।
ਹਾਂਜੀ, ਪੰਜ ਸੌ ਛੋਟ ਕਰ ਦਾਂਗੇ।
ਚਲੋ ਜਾਣ ਦਿਓ, ਕੋਈ ਨਹੀਂ, ਆ ਜਾਓ ਆ ਜਾਓ।
ਤੇ ਆਹ ਹੈ ਜੀ?
ਇਹ ਵੀ ਸੂਆ ਦੂਸਰਾ ਵਾ।
ਹਾਂ।
ਇਹ ਵੀ ਗੱਬਣ ਹਾਜ਼ਰ ਆ, ਦੋ ਦਿਨ ਲੈ ਜੇ, ਚਾਰ ਦਿਨ ਲੈ ਜੇ।
ਗੱਬਣ ਹੈ?
ਹਾਂਜੀ।
ਹੂੰ।
ਇਹ ਵੀ ਝੋਟੀ ਕੋਈ ਜ਼ਿਆਦਾ ਨਹੀਂ ਆ, ਤੇਰਾਂ ਚੌਦਾਂ ਲੀਟਰ ਵਾਲੀ, ਇਹਦੇ ਵਿੱਚੋਂ ਨੂੰ ਪੰਦਰਾਂ ਚ ਵਾਜੇ।
ਚੰਗਾ ਥਣ ਲੈਵਾ ਲੱਗਾ।
ਹਾਂਜੀ ਹਾਂਜੀ।
ਖੋਲੋ ਇਹਨੂੰ ਵੀ। ਲਓ ਜੀ, ਵੇਖੋ ਕਰਾ ਦੀ ਮੈਂ ਨਾ ਥਣ ਲੈਵਾ ਵੇਖੋ ਕਰਾ ਇੱਕ ਵਾਰੀ।
ਬਾਕੀ ਬਹੁਤ ਠੰਡੀ ਧੀਰੀ।
ਚੰਗੀ ਆ। ਬਸ ਠੀਕ ਆ, ਆ ਜਾਓ, ਆ ਜਾਓ, ਆ ਜਾਓ। ਤੇ ਭਾਜੀ ਫਿਰ ਇਹਦੀ ਕੀਮਤ?
ਇੱਕ ਵੀਹ ਦੀ ਦੇ ਦਈਏ।
ਇੱਕ ਵੀ?
ਹਾਂਜੀ।
ਇੱਕੋ ਹੀ ਗੱਲ, ਛੋੜ ਹੀ ਹੋਣੀ ਬਸ।
ਛੋੜ?
ਹਾਂ।
ਇੱਕ ਦਸ ਚੋਂ ਦੋ ਕਰਦਾ।
ਚਲੋ ਬਸ ਠੀਕ ਆ।
ਬਾਕੀ ਕੋਈ ਕਸਰ ਨਹੀਂ ਵੀਰ, ਕੋਈ ਸ਼ੱਕ ਨਹੀਂ ਹੈਗਾ ਝੋਟੀ 'ਚ।
ਬਾਕੀ ਜਿਹੜੇ ਮੇਰੇ ਆਵੇ ਇੱਥੇ ਆਲਾ ਚੈੱਕ ਕਰਕੇ ਲੈ ਜਾਓ।
ਹਾਂ, ਦੋਵੇਂ ਟਾਈਮ ਚੈੱਕ ਕਰੇ, ਜੇ ਕੋਈ ਗੱਭਣ ਆ ਦੋ ਟਾਈਮ ਟਿੱਪ ਲੇ।
ਹਾਂਜੀ, ਹਾਂਜੀ।
ਇੱਕ ਟਾਈਮ ਟਿੱਪ ਕੇ ਖੜੇ, ਚੋਣ ਵਾਲੀ ਆ, ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ।
ਬਿਲ- ਬਿਲਕੁਲ ਜੀ ਬਾਈ।
ਬਾਅਦ ਚ ਲਾਮੇ ਦਾ ਤੁਹਾਨੂੰ ਪਤਾ ਕੋਈ ਫਾਇਦਾ ਨਹੀਂ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਬੋਲੋ ਨੰਬਰ ਜੀ।
ਛਿਆਨਵੇਂ ਚਾਰ ਪੈਂਹਠ ਛਿਆਨਵੇਂ ਤਿੰਨ ਅਠਾਹਠ, ਪਿੰਡ ਸਰਹਾਲੀ ਕਲਾਂ, ਤਹਿਸੀਲ ਡਿਸਟ੍ਰਿਕਟ ਤਰਨਤਾਰਨ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।